ਜਿੱਥੇ ਛੇ ਪਿੰਡ ਗੁਰਦਾਸਪੁਰ ਦੇ ਗੋਦ ਲਏ ਗਏ ਆ, ਉੱਥੇ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਗੋਦ ਲਿਆ ਗਿਆ ਸੀ, ਜਿਹਦੇ ਵਿੱਚ ਪ੍ਰੋਪਰ ਫਸਲ, ਡੀਜ਼ਲ ਤੇ ਬੀਜ ਤੇ ਡੀਏਪੀ ਦੇਣ ਦਾ ਵਾਅਦਾ ਕੀਤਾ ਸੀਗਾ। ਇਸ ਨਗਰ ਦੇ ਵਿੱਚ ਜੋ ਕਿ ਪੈਲੀਆਂ ਦੇ ਵਿੱਚ ਅੱਟ ਬਹੁਤ ਜ਼ਿਆਦਾ ਘੱਟ ਪਈ ਸੀ ਤੇ ਸੰਗਤਾਂ ਨੇ ਕਿਹਾ ਵੀ ਬਾਬਾ ਜੀ, ਸਾਨੂੰ ਤੁਹਾਨੂੰ ਜਿਹੜੀ ਤੁਸੀਂ ਬੀਜਣ ਦੀ ਸੇਵਾਵਾ ਕਹੀ ਹੈ, ਉਹਦੀ ਲੋੜ ਨਹੀਂ, ਕਿਉਂਕਿ ਸਾਡੇ ਘਰ ਘਰ ਟਰੈਕਟਰ ਹੈਗੇ ਆ। ਜੇ ਕਿਸੇ ਮਾਤੜ ਕਿਸਾਨ ਕੋਲ ਟਰੈਕਟਰ ਨਹੀਂ ਹੋਊਗਾ ਤੇ ਅਸੀਂ ਆਪਦੇ ਟਰੈਕਟਰਾਂ ਰਾਹੀਂ ਉਹਦੀ ਫਸਲ ਵਾਹ ਬੀਜ ਕੇ ਦੇਵਾਂਗੇ ਤੇ ਸਾਨੂੰ ਤੁਸੀਂ ਬੀਜ, ਡੀਏਪੀ ਤੇ ਡੀਜ਼ਲ ਮੁਹੱਈਆ ਕਰਵਾਓ। ਤੇ ਅੱਜ 8 ਅਕਤੂਬਰ ਨੂੰ ਜੋ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਉਹ ਨਗਰਾਂ ਦਾ ਜਿਹੜਿਆਂ ਨੇ ਸਾਡੀਆਂ ਪਹਿਲੇ ਦਿਨ ਤੋਂ ਵੀਡੀਓ ਸੁਣੀਆਂ ਅਤੇ ਸੁਣ ਕੇ ਉਹਨਾਂ ਤੇ ਅਸਰ ਕੀਤਾ।
ਸੰਗਤਾਂ ਨੂੰ ਇਹ ਹੀ ਆ ਵੀ ਮੰਨ ਲਓ ਮਹਾਂਪੁਰਸ਼ਾਂ ਦਾ ਬਹੁਤ ਬਹੁਤ, ਸਾਡੇ ਦੂਲੇ ਵਾਲੇ ਦੀ ਸਾਰੀ ਸੰਗਤ ਵੱਲੋਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਿੱਲੀ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੇ ਜਿੰਨੇ ਵੀ ਮੰਨ ਲਓ ਸਿੰਘ ਸੀ, ਜਿੱਥੇ ਜਿੱਥੇ ਵੀ ਉਹਨਾਂ ਦੇ ਡੇਰੇ ਆ, ਜਿੱਥੇ ਮਹਾਂਪੁਰਸ਼ਾਂ ਦੇ ਸਿੰਘ ਸੀ ਜਾਂ ਜਿਹੜੇ ਉਹਨਾਂ ਨਾਲ ਜੁੜੀਆਂ ਹੋਈਆਂ ਸਿੰਘ ਆ, ਉਹ ਸਾਰਿਆਂ ਨੇ ਆਣ ਕੇ ਇੱਥੇ ਦੂਲੇ ਵਾਲੇ ਪਿੰਡ ਦੇ ਵਿੱਚ ਜਿਵੇਂ ਵੀ ਕਿਸੇ ਨੇ ਬੀਜ ਦੀ, ਕਿਸੇ ਨੇ ਡੀਏਪੀ ਦੀ, ਕਿਸੇ ਨੇ ਡੀਜ਼ਲ ਦੀ, ਕਿਸੇ ਨੇ ਮੈਡੀਕਲ ਸਹੂਲਤ ਦੀ ਬਹੁਤ ਵੱਡਾ ਯੋਗਦਾਨ ਦਿੱਤਾ ਇੱਥੇ। ਉਹਨਾਂ ਸਭ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਮੁਸੀਬਤ ਦੀ ਘੜੀ 'ਚ ਆਣ ਕੇ ਲੋਕਾਂ ਦਾ ਸਾਥ ਦਿੱਤਾ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹਮੇਸ਼ਾ ਦੀ ਤਰ੍ਹਾਂ ਲੋਕ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦੂਲਾ ਸਿੰਘ ਵਾਲੇ ਦੇ ਗੁਰਦੁਆਰਾ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਡੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਹੈਗੀਆਂ। ਅੱਜ ਦਿੱਲੀ ਵਾਲੇ ਮਹਾਂਪੁਰਖ, ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹ ਗੁਰਦੁਆਰਾ ਇੱਥੇ ਦੂਲਾ ਸਿੰਘ ਵਾਲੇ ਪਹੁੰਚੇ ਆ, ਤਾਂ ਵੱਡੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਹੈਗੀਆਂ ਨੇ। ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਪਿੰਡ ਦੂਲਾ ਸਿੰਘ ਵਾਲੇ, ਜਿੱਥੇ ਇਹਨਾਂ ਦਾ ਬੇਸ ਕੈਂਪ ਵੀ ਬਣਿਆ, ਪਿਛਲੇ ਕਰੀਬ ਸਵਾ ਮਹੀਨਾ, ਡੇਢ ਮਹੀਨੇ ਤੋਂ ਲਗਾਤਾਰ ਸੇਵਾਵਾਂ ਚੱਲ ਰਹੀਆਂ ਹੈਗੀਆਂ। ਅੱਜ ਬੀਜ ਦੀ, ਖਾਦ ਦੀ ਸੇਵਾ ਲੈ ਕੇ ਪਹੁੰਚੇ ਆ। ਪਿਛਲੇ ਦਿਨਾਂ ਦੇ ਵਿੱਚ ਰਾਸ਼ਨ ਦੀ ਵੱਡੀ ਸੇਵਾ ਕੀਤੀ, ਲਗਾਤਾਰ ਸੇਵਾਵਾਂ ਕਰ ਰਹੇ ਹੈਗੇ। ਆਪਾਂ ਫਤਿਹ ਬੁਲਾ ਲੈਂਦੇ ਸਾਰੀ ਸੰਗਤ ਨੂੰ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਦੂਲਾ ਸਿੰਘ ਵਾਲੇ ਇੱਥੇ ਵੱਡੀਆਂ ਸੇਵਾਵਾਂ ਚੱਲ ਰਹੀਆਂ ਨੇ, ਬੀਜ ਖਾਦ ਲੈ ਕੇ ਪਹੁੰਚੇ ਹੋ, ਅੱਗੇ ਡੀਜ਼ਲ ਦੀ ਸੇਵਾ ਵੀ ਕੀਤੀ ਜਾਣੀ, ਹੋਰ ਵੀ ਵੱਡੀਆਂ ਸੇਵਾਵਾਂ ਚੱਲ ਰਹੀਆਂ, ਤੇ ਕੀ ਕਹਿਣਾ ਚਾਹੁੰਦੇ?
ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਰ ਜੋ ਕਿ ਹੜ੍ਹਾਂ ਦੀ ਪਈ ਆ ਤੇ ਹਰ ਤਰ੍ਹਾਂ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਦਲਾਂ ਪੰਥਾਂ ਨੇ ਜੋ ਵੀ ਬਣਦਾ ਸਹਿਯੋਗ ਹੈ ਉਹ ਆਪਣਾ, ਮੰਨ ਲਓ ਚਾਹੇ ਰਾਸ਼ਨ ਦੀ ਸਹਾਇਤਾ ਹੋ ਗਈ, ਚਾਹੇ ਡੀਜ਼ਲ ਦੀ ਸਹਾਇਤਾ ਹੋ ਗਈ, ਚਾਹੇ ਗੱਟੇ ਲੈ ਕੇ ਆਏ, ਵੀ ਹਰ ਤਰ੍ਹਾਂ ਦਾ ਇਹਨਾਂ ਦਾ ਜਿੰਨਾ ਵੀ ਬਣਦਾ ਯੋਗਦਾਨ ਸੀਗਾ। ਤੇ ਇਹਦੇ ਵਿੱਚ ਕੋਈ ਵੀ ਧਰਮ, ਗੋਤ, ਜਾਤ, ਮਜ਼ਹਬ ਦਾ ਬੰਦਾ ਨਹੀਂ ਰਿਹਾ। ਅਸੀਂ ਮਹੀਨੇ ਡੇਢ ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਹਾਂ। ਪੰਜਾਬ, ਹਰਿਆਣਾ, ਰਾਜਸਥਾਨ, ਸਿੱਕਮ, ਇੰਦੌਰ, ਆਂਧਰਾ, ਕਿੱਥੋਂ ਕਿੱਥੋਂ ਨਾਂ ਲਈਏ, ਸਟੇਟਾਂ ਦੇ ਨਾਂ ਮੁੱਕਣ ਵਾਲੀ ਗੱਲ ਹੈ ਵੀ ਇੰਨੀਆਂ ਕੁ ਸੰਗਤਾਂ ਦੂਰੋਂ ਦਰਾਡੋਂ ਆ ਕੇ, ਜਿਨ੍ਹਾਂ ਨੇ ਮੰਨ ਲਓ ਵੀ ਇਹ ਪੰਜਾਬ ਦੇ ਦਰਦ ਨੂੰ ਸਮਝਿਆ ਤੇ ਪੰਜਾਬ ਦੇ ਨਾਲ, ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ।
ਤੇ ਜੋ ਕਿ ਸਾਡੀ ਸੰਸਥਾ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਜੰਗੀਰ ਸਿੰਘ ਜੀ, ਮੌਜੂਦਾ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਅੱਜ ਉਚੇਚੇ ਤੌਰ ਤੇ ਦਿੱਲੀ ਤੋਂ ਬਾਬਾ ਸੁਰਿੰਦਰ ਸਿੰਘ ਜੀ, ਜੋ ਕਿ ਪਿੰਡ ਦੁੱਲਾ ਸਿੰਘ ਵਾਲਾ ਦਾ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਮਹਾਂਪੁਰਸ਼ਾਂ ਵੱਲੋਂ ਜਿੱਥੇ 6 ਪਿੰਡ ਗੁਰਦਾਸਪੁਰ ਦੇ ਗੋਦ ਲਏ ਗਏ ਆ, ਉੱਥੇ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਗੋਦ ਲਿਆ ਗਿਆ ਸੀ, ਜਿਹਦੇ ਵਿੱਚ ਪ੍ਰੋਪਰ ਫਸਲ, ਡੀਜ਼ਲ ਤੇ ਬੀਜ ਤੇ ਡੀਏਪੀ ਦੇਣ ਦਾ ਵਾਅਦਾ ਕੀਤਾ ਸੀਗਾ। ਇਸ ਨਗਰ ਦੇ ਵਿੱਚ ਜੋ ਕਿ ਪੈਲੀਆਂ ਦੇ ਵਿੱਚ ਅੱਟ ਬਹੁਤ ਜ਼ਿਆਦਾ ਘੱਟ ਪਈ ਸੀ ਤੇ ਸੰਗਤਾਂ ਨੇ ਕਿਹਾ ਵੀ ਬਾਬਾ ਜੀ, ਸਾਨੂੰ ਤੁਹਾਨੂੰ ਜਿਹੜੀ ਤੁਸੀਂ ਬੀਜਣ ਦੀ ਸੇਵਾਵਾ ਕਹੀ ਹੈ ਉਹਦੀ ਲੋੜ ਨਹੀਂ, ਕਿਉਂਕਿ ਸਾਡੇ ਘਰ ਘਰ ਟਰੈਕਟਰ ਹੈਗੇ ਆ। ਜੇ ਕਿਸੇ ਮਾਤੜ ਕਿਸਾਨ ਕੋਲ ਟਰੈਕਟਰ ਨਹੀਂ ਹੋਊਗਾ ਤੇ ਅਸੀਂ ਆਪਦੇ ਟਰੈਕਟਰਾਂ ਰਾਹੀਂ ਉਹਦੀ ਫਸਲ ਵਾਹ ਬੀਜ ਕੇ ਦੇਵਾਂਗੇ ਤੇ ਸਾਨੂੰ ਤੁਸੀਂ ਬੀਜ, ਡੀਏਪੀ ਤੇ ਡੀਜ਼ਲ ਮੁਹੱਈਆ ਕਰਵਾਓ। ਤੇ ਅੱਜ 8 ਅਕਤੂਬਰ ਨੂੰ ਜੋ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਉਹ ਨਗਰਾਂ ਦਾ ਜਿਹੜਿਆਂ ਨੇ ਸਾਡੀਆਂ ਪਹਿਲੇ ਦਿਨ ਤੋਂ ਵੀਡੀਓ ਸੁਣੀਆਂ ਅਤੇ ਸੁਣ ਕੇ ਉਹਨਾਂ ਤੇ ਅਸਰ ਕੀਤਾ, ਜਿਹਦੇ ਵਿੱਚ ਸਭ ਤੋਂ ਪਹਿਲੀ ਪਰਚੀ ਸਾਨੂੰ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਬਰਕੰਦੀ ਤੇ ਬੜੌਤਾ ਪਿੰਡ ਕਰਨਾਲ ਕੋਲੋਂ, ਭਗਵਾਨਪੁਰਾ ਰਾਜਸਥਾਨ ਤੋਂ, ਮੋਹਨਪੁਰਾ ਗੰਗਾਨਗਰ ਦਾ ਪਿੰਡ ਡਰੌਲੀ ਭਾਈ ਤੋਂ ਤੇ ਮਦਰੱਸੇ ਪਿੰਡ ਤੋਂ ਤੇ ਕੋਟਲੀ ਪਿੰਡ ਤੋਂ, ਬੁੜਾ ਗੁੱਜਰ ਤੋਂ, ਵਧਾਈਆਂ ਪਿੰਡ ਤੋਂ ਬਲਕਰਨ ਸਿੰਘ ਸਰਪੰਚ ਹੋਰੀ, ਸਮੁੱਚੀ ਉਹਨਾਂ ਦੀ ਟੀਮ ਨੇ, ਜਿਹੜਿਆਂ ਨੇ ਇਸ ਗੱਲ ਨੂੰ ਸਮਝਿਆ ਵੀ ਵਾਕਈ ਯੋਗ ਜਗ੍ਹਾ ਸਾਡਾ ਪੈਸਾ ਲੱਗੂਗਾ ਤੇ ਉਹਨਾਂ ਨੇ ਅੱਗੇ ਆ ਕੇ ਸਾਨੂੰ ਚਾਹੇ ਬੀਜ ਰਾਹੀਂ, ਚਾਹੇ ਡੀਜ਼ਲ ਰਾਹੀਂ, ਚਾਹੇ ਨਗਦ ਰਾਸ਼ੀ ਰਾਹੀਂ ਆ ਕੇ ਮਦਦ ਕੀਤੀ, ਜਿਹਦੀ ਬਦੌਲਤ ਅੱਜ ਅਸੀਂ ਆ ਪੂਰੇ ਨਗਰ ਦੀ ਜਿੰਨੀ ਫਸਲ ਮਰੀ ਹੈ ਇਹਦਾ ਬੀਜ ਤੇ ਡੀਏਪੀ ਤੇ ਡੀਜ਼ਲ ਅੱਜ ਇਹਨਾਂ ਨੂੰ ਦੇ ਰਹੇ ਹਾਂ।
ਠੀਕ ਹੈ, ਠੀਕ ਹੈ। ਤਾਂ ਸੇਵਾਵਾਂ ਅੱਗੇ ਵੀ ਚੱਲਦੀਆਂ ਰਹਿਣਗੀਆਂ ਲਗਾਤਾਰ?
ਹਾਂ, ਗੁਰੂ ਮਹਾਰਾਜ ਕਿਰਪਾ ਕਰਨ ਜੀ, ਜਿਹੜੇ ਬਾਕੀ ਪਿੰਡ ਰਹਿੰਦੇ ਆ ਜਿਨ੍ਹਾਂ ਦੇ ਵਿੱਚ ਅੱਟ ਪਈ ਹੋਈ ਆ, ਉੱਥੇ ਬਾਬਾ ਗੁਰਜੰਟ ਸਿੰਘ ਹੋਰੀ, ਬਾਬਾ ਰਵਿੰਦਰ ਸਿੰਘ ਹੋਰੀ, ਬਾਬਾ ਲੱਕੀ ਜੀ ਕਟਾਣਾ ਸਾਹਿਬ ਤੋਂ, ਉਹ ਸਾਰੇ ਲੱਗੇ ਹੋਏ ਆ। ਬਾਬਾ ਨਿਰਮਲ ਸਿੰਘ ਹੋਰੀ ਮਾਹ ਸਾਹਿਬ ਤੋਂ, ਉਹ ਉਹਨਾਂ ਦੀਆਂ ਪੈਲੀਆਂ ਪੱਧਰ ਕਰਨ ਲੱਗੇ ਹੋਏ ਆ। ਇਸ ਤੋਂ ਬਾਅਦ ਅਸੀਂ ਵੀ ਇਸ ਪਿੰਡ ਦੀ ਸੇਵਾ ਕਰਨ ਉਪਰੰਤ ਉਧਰਲੇ ਹਲਕਿਆਂ 'ਚ ਜਿਵੇਂ ਵੀ ਮਹਾਂਪੁਰਸ਼ ਸਾਨੂੰ ਹੁਕਮ ਲਾਉਣਗੇ, ਉਹਨਾਂ ਦੇ ਹੁਕਮ ਅਨੁਸਾਰ ਸੇਵਾਵਾਂ ਕਰਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅੱਜ ਨਗਰ ਦੂਲਾ ਸਿੰਘ ਵਾਲੇ ਤੇ ਮਹਾਂਪੁਰਖਾਂ ਵੱਲੋਂ ਵੱਡੀਆਂ ਸੇਵਾਵਾਂ ਲਗਾਤਾਰ ਜਿੱਥੇ ਚੱਲ ਰਹੀਆਂ, ਅੱਜ ਵੀ ਜੇ ਬੀਜ ਖਾਦ ਦੀ, ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ, ਤੇ ਥੋੜੇ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਹ ਸੰਗਤਾਂ ਨੂੰ ਇਹ ਹੀ ਆ ਵੀ ਮੰਨ ਲਓ ਮਹਾਂਪੁਰਸ਼ਾਂ ਦਾ ਬਹੁਤ ਬਹੁਤ, ਸਾਡੇ ਦੂਲੇ ਵਾਲੇ ਦੀ ਸਾਰੀ ਸੰਗਤ ਵੱਲੋਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਿੱਲੀ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੇ ਜਿੰਨੇ ਵੀ ਮੰਨ ਲਓ ਸਿੰਘ ਸੀ, ਜਿੱਥੇ ਜਿੱਥੇ ਵੀ ਉਹਨਾਂ ਦੇ ਡੇਰੇ ਆ, ਜਿੱਥੇ ਮਹਾਂਪੁਰਸ਼ਾਂ ਦੇ ਸਿੰਘ ਸੀ ਜਾਂ ਜਿਹੜੇ ਉਹਨਾਂ ਨਾਲ ਜੁੜੀਆਂ ਹੋਈਆਂ ਸਿੰਘ ਆ, ਉਹ ਸਾਰਿਆਂ ਨੇ ਆਣ ਕੇ ਇੱਥੇ ਦੂਲੇ ਵਾਲੇ ਪਿੰਡ ਦੇ ਵਿੱਚ ਜਿਵੇਂ ਵੀ ਕਿਸੇ ਨੇ ਬੀਜ ਦੀ, ਕਿਸੇ ਨੇ DAP ਦੀ, ਕਿਸੇ ਨੇ ਡੀਜ਼ਲ ਦੀ, ਕਿਸੇ ਨੇ ਮੈਡੀਕਲ ਸਹੂਲਤ ਦੀ ਬਹੁਤ ਵੱਡਾ ਯੋਗਦਾਨ ਦਿੱਤਾ ਇੱਥੇ। ਉਹਨਾਂ ਸਭ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਇਹਨਾਂ ਨੇ ਇੱਥੇ ਮੁਸੀਬਤ ਦੀ ਘੜੀ 'ਚ ਆਣ ਕੇ ਲੋਕਾਂ ਦਾ ਸਾਥ ਦਿੱਤਾ। ਤੇ ਉਹਨਾਂ ਲੋਕਾਂ ਦਾ ਬਹੁਤ ਬਹੁਤ ਤੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿੱਥੋਂ ਜਿੱਥੋਂ ਵੀ ਮਹਾਂਪੁਰਸ਼ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਦੂਲਾ ਸਿੰਘ ਵਾਲੇ ਦੇ ਜੇ ਆਪਾਂ ਰਕਬੇ ਦੀ ਗੱਲ ਕਰਦੇ, ਜਿਹੜਾ ਸਤਲੁਜ ਦੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ, ਕਿੰਨਾ ਕੁ ਰਕਬਾ ਹੈ ਜੀ?
ਇਹ ਜੀ 450 ਕਿੱਲੇ ਦੇ ਲਮਸਮ ਇੰਨਾ ਇਹ ਰਕਬਾ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਹਾਂਪੁਰਖ ਲਗਾਤਾਰ ਸੇਵਾ ਕਰ ਰਹੇ ਜੀ?
ਹਾਂਜੀ, ਮਹਾਂਪੁਰਸ਼ਾਂ ਨੇ ਲਗਾਤਾਰ ਸੇਵਾ ਕੀਤੀ ਹੈ, ਨਿਰਪੱਖ ਸੇਵਾ ਕੀਤੀ ਹੈ ਜੀ।
ਠੀਕ।
ਸਭ ਤੋਂ ਵੱਡੀ ਗੱਲ ਇਹ ਆ, ਹੁਣ ਇੱਥੇ ਸਿਸਟਮ ਬਹੁਤ ਚੱਲਦਾ ਵੀ ਲੋਕ ਨਾ ਰਿਸ਼ਤੇਦਾਰੀਆਂ ਭਾਲਦੇ ਆ, ਆਪਦੇ ਕਬੀਲੇ ਭਾਲਦੇ ਆ। ਮਹਾਂਪੁਰਸ਼ਾਂ ਨੇ ਇਹ ਨਹੀਂ ਵੇਖਿਆ। ਮਹਾਂਪੁਰਸ਼ਾਂ ਦੇ ਸਿੰਘਾਂ ਦੇ ਨਾਲ ਵੀ ਜੇ ਕਿਸੇ ਦੀ ਰਿਸ਼ਤੇਦਾਰੀ ਆ, ਉਹਨਾਂ ਨੇ ਕਿਹਾ ਵੀ ਨਹੀਂ, ਵੀ ਜਿੱਥੇ ਆਪਾਂ ਆਏ ਆ ਸੇਵਾ ਉਹਦੀ ਕਰਨੀ ਆ, ਸਾਰਿਆਂ ਦੀ ਇੱਕੋ ਜਿਹੀ ਕਰਨੀ। ਇਹ ਨਹੀਂ ਵੀ ਜੇ ਕਿਸੇ ਰਿਸ਼ਤੇਦਾਰ ਆ ਤੇ ਉਹਨੂੰ ਆਖਿਆ ਵੀ ਇਹਨੂੰ ਦੇ ਦਿਓ ਤੇ ਦੂਜੇ ਨੂੰ ਰਹਿਣ ਦਿਓ। ਇਹ ਕੰਮ ਬਹੁਤ ਚੱਲਦਾ। ਮਹਾਂਪੁਰਸ਼ਾਂ ਨੇ ਇਸ ਗੱਲੋਂ, ਮਹਾਂਪੁਰਸ਼ਾਂ ਦੀ ਸੇਵਾ, ਮੈਂ ਅੱਗੇ ਵੀ ਗੱਲ ਕੀਤੀ ਆ ਵੀ ਸੇਵਾ ਕਰਨੀ ਆ ਤੇ ਮਹਾਂਪੁਰਸ਼ਾਂ ਤੋਂ ਸਿੱਖੋ ਵੀ ਕਿਵੇਂ ਸੇਵਾ ਕਰਨੀ ਆ। ਆਪਣੇ ਲਈ ਜਿਹੜਾ ਬੰਦਾ ਦੁਖੀ ਆ ਨਾ, ਉਹ ਸਾਰੇ ਹੀ ਇੱਕੋ ਜਿਹੇ ਆ। ਇਹ ਨਹੀਂ ਹੋਣਾ ਚਾਹੀਦਾ ਵੀ ਰਿਸ਼ਤੇਦਾਰ ਨੂੰ ਕਰ ਦਿਓ ਤੇ ਦੂਜਾ ਰਹਿਣ ਦਿਓ। ਮਹਾਂਪੁਰਸ਼ਾਂ ਨੇ ਇਹ ਬਹੁਤ ਵਧੀਆ ਕੰਮ ਕੀਤਾ ਵੀ ਕੋਈ ਰਿਸ਼ਤੇਦਾਰੀ ਨਹੀਂ, ਕੋਈ ਸੱਜਣਤਾ ਹੀ ਨਹੀਂ, ਕੋਈ ਦੋਸਤ ਨਹੀਂ, ਕੋਈ ਮਿੱਤਰ ਨਹੀਂ, ਸਭ ਨੂੰ ਇੱਕੋ ਜਿਹਾ ਬਰੋਬਰ, ਜਿਹਦੀ ਜਿਵੇਂ ਜਿਵੇਂ ਜ਼ਮੀਨ ਸੀ ਉਵੇਂ ਉਵੇਂ ਉਹ ਹਰੇਕ ਬੰਦੇ ਨੂੰ ਉਹਦੀ ਜਿਹੜੀ ਬਣਦੀ ਸਹਾਇਤਾ ਦਿੱਤੀ ਆ ਜੀ।
ਦੂਲਾ ਸਿੰਘ ਵਾਲੇ ਦੇ ਰਕਬੇ ਦੀ ਜੇਕਰ ਗੱਲ ਕਰਦੇ ਹਾਂ, ਬੀਜ ਖਾਦ ਤੇ ਡੀਜ਼ਲ ਦਿੱਤਾ ਜਾ ਰਿਹਾ, ਹੋਰ ਵੀ ਕੋਈ ਲੋੜ ਹੈਗੀ ਇਸ ਰਕਬੇ ਦੀ ਆਪਾਂ ਗੱਲ ਕਰ ਸਕਦੇ ਹਾਂ?
ਇਸ ਰਕਬੇ ਨੂੰ ਹੁਣ ਮਹਾਰਾਜ ਜੀ ਮੰਨ ਲਓ ਲੋੜ ਤਾਂ ਚਲੋ ਮੰਨ ਲਓ ਜੋ ਮਤਲਬ ਸਮੇਂ ਮਾਰ ਹੋ ਗਈ ਆ ਜੀ, ਲੋੜਾਂ ਤੇ ਚੱਲੀ ਜਾਣੀਆਂ ਜੀ, ਕਿਉਂਕਿ ਮੰਨ ਲਓ ਜਿਹੜੀ ਹੁਣ ਆ ਫਸਲ ਮਾਰੀ ਗਈ ਆ, ਇਹ ਘਾਟਾ ਨਹੀਂ ਪੂਰਾ ਹੋ ਸਕਦਾ ਕਦੇ ਵੀ।
ਠੀਕ ਹੈ।
ਮੰਨ ਲਓ ਵੀ 10 ਸਾਲ ਵੀ ਅਸੀਂ ਮਿਹਨਤ ਕਰਦੇ ਰਹੀਏ ਨਾ, ਇਹ ਘਾਟਾ ਨਹੀਂ ਪੂਰਾ ਹੋ ਸਕਦਾ, ਕਿਉਂਕਿ ਜ਼ਿਮੀਂਦਾਰ ਜਿਹੜਾ ਨਾ ਇਕੱਲਾ ਫਸਲ ਤੇ ਡਿਪੈਂਡ ਕਰਦਾ, ਆਪਾਂ ਨੂੰ ਪਤਾ ਇਲਾਕਾ ਕਿਵੇਂ ਦਾ ਆ। ਤੇ 2023 ਚ ਵੀ ਮਾਰ ਪਈ, ਹੁਣ ਵੀ ਮਾਰ ਪਈ ਆ। ਚਲੋ ਇਹ ਸਹਿਯੋਗ ਜਿਵੇਂ ਮਹਾਂਪੁਰਸ਼ਾਂ ਨੇ ਕੀਤਾ ਆ, ਇਹ ਮੰਨ ਲਓ ਆਪਾਂ ਨੂੰ ਥੋੜਾ ਜਿਹਾ ਮੋਢਾ ਲੱਗ ਗਿਆ, ਆਸਰਾ ਲੱਗ ਗਿਆ, ਤੇ ਚਲੋ ਇੰਨੇ ਨਾਲ ਮੰਨ ਲਓ ਫੇਰ ਕਿਸਾਨ ਉੱਠ ਕੇ ਖੜਾ ਹੋ ਜਾਊਗਾ। ਇਹਦਾ ਇਹ ਸਭ ਤੋਂ ਵੱਡਾ ਮਹਾਂਪੁਰਸ਼ਾਂ ਦਾ ਜਿਹੜਾ ਆ ਵਧੀਆ ਯੋਗਦਾਨ, ਮੰਨ ਲਓ ਜੇ ਹੁਣ ਮੰਨ ਲਓ ਬੰਦੇ ਕਿਸਾਨ ਜਿਹੜੇ ਜਿਵੇਂ DAP ਲੈਂਦੇ, ਉਹਨਾਂ ਨੇ ਪਹਿਲਾਂ ਤਾਂ ਨੰਬਰ ਤੇ ਲੈਣੀ ਸੀ ਬਲੈਕ ਦੇ ਵਿੱਚ, ਬਲੈਕ ਦੇ ਵਿੱਚ ਮਹਿੰਗੀ DAP ਮਿਲਣੀ, ਬੀਜ ਵੀ ਮਹਿੰਗਾ ਮਿਲਣਾ, ਹਰ ਚੀਜ਼ ਮਹਿੰਗੀ ਮਿਲਣੀ, ਡੀਜ਼ਲ ਦੀ ਉਹ ਮੰਨ ਲਓ ਹੁਣ ਜਿਹੜੇ ਬੰਦੇ ਨੇ ਇੱਕ ਤਾਂ ਪਹਿਲਾਂ ਬੰਦਾ ਡਾਊਨ ਆ, ਉਹ ਉਹਨੇ ਹੋਰ ਕਰਜ਼ਾ ਹੀ ਚੁੱਕ ਕੇ ਲੈਣਾ ਸੀ, ਕਿਉਂਕਿ ਫਸਲ ਤਾਂ ਮਾਰੀ ਗਈ ਉਹਦੀ। ਇਹ ਬਾਬਾ ਜੀ ਨੇ ਸਹਾਰਾ ਦਿੱਤਾ, ਹਰ ਜ਼ਿਮੀਂਦਾਰ 6 ਮਹੀਨੇ ਸਿਰ ਤੇ ਹੋ ਜਾਊ, ਉਹਦੀ ਫਸਲ ਬੀਜੀ ਜਾਊਗੀ, ਕੁਛ ਨਾ ਕੁਛ ਥੋੜਾ ਬਹੁਤਾ ਆਪਦੇ ਕੋਲੋਂ ਖਰਚਾ ਕਰਕੇ ਆਪਦੀ 6 ਮਹੀਨੇ ਦੀ ਕਣਕ ਦੇ ਸਿਰ ਤੇ ਹੋ ਗਿਆ ਤੇ ਜ਼ਿਮੀਂਦਾਰ ਨੂੰ ਬਹੁਤ ਵੱਡਾ ਸਹਾਰਾ ਮਿਲ ਗਿਆ ਜੀ ਇਹਦੇ ਨਾਲ।
ਠੀਕ ਹੈ, ਨਾਮ ਕੀ ਹੈ ਆਪਣਾ ਬਾਈ ਜੀ?
ਨਾਮ ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ ਸਿੰਘ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਧੰਨਵਾਦ ਮਹਾਂਪੁਰਖ ਤੁਹਾਡਾ ਜੀ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਜਿਹੜੀ DAP ਖਾਦ ਤੇ ਨਾਲ ਉਧਰਲੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਬੀਜ ਦੀ ਜਿਹੜੀ ਸੇਵਾ ਬੜੇ ਵਧੀਆ ਤਰੀਕੇ ਦੇ ਨਾਲ ਮਹਾਂਪੁਰਖਾਂ ਵੱਲੋਂ, ਪਿੰਡ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਸਮੁੱਚੇ ਸਿੱਖ ਜਗਤ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਵੱਡੀ ਸੇਵਾ ਕੀਤੀ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਇੱਕ ਵਾਰੀ ਫੇਰ ਹੋਰ ਵੀ ਦੇਖ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਅਸੀਂ ਪਿੰਡ ਦੂਲਾ ਸਿੰਘ ਵਾਲੇ ਗੁਰਦੁਆਰਾ ਸਾਹਿਬ 'ਚ ਪਹੁੰਚੇ ਹਾਂ। ਸੰਤ ਮਹਾਂਪੁਰਖਾਂ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ Sadi Dharti Sade Lok ਚੈਨਲ ਤੇ। ਤਾਂ ਪਿੰਡ ਦੂਲਾ ਸਿੰਘ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਸੀਗੀਆਂ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।